ਰਾਂਧੀਆਂ ਉੱਚੀਆਂ ਦੀਵਾਰਾਂ ਵੀ ਹੁਣ ਚੋਰਾਂ ਦੇ ਰਸਤੇ ਵਿੱਚ ਰੁਕਾਵਟ ਖੜੀਆਂ ਨਹੀਂ ਕਰ ਸਕਦੀਆਂ ਕਿਉਂਕਿ ਹੁਣ ਚੋਰ ਪੌੜੀਆਂ ਵੀ ਆਪਣੇ ਘਰੋਂ ਲੈ ਕੇ ਆਉਂਦੇ ਨੇ ਅਜਿਹਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਹੈ ਬਟਾਲਾ ਦੇ ਪਹਾੜੀ ਗੇਟ ਇਲਾਕੇ ਵਿੱਚ ਜਿੱਥੇ ਇੱਕ ਪ੍ਰਵਾਸੀ ਭਾਰਤੀ ਦੇ ਘਰ ਬੀਤੀ ਰਾਤ ਚੋਰ ਚੋਰੀ ਕਰਨ ਆਏ ਜਦੋਂ ਤਾਲਾ ਨਾ ਟੁੱਟਾ ਦਾ ਚੋਰ ਆਪਣੇ ਨਾਲ ਪੌੜੀ ਵੀ ਲੈ ਆਏ ਜਦੋਂ ਪੌੜੀ ਕੰਧ ਨੂੰ ਲਗਾ ਕੇ ਚੜ ਗਏ ਤਾਂ ਦੂਸਰੇ ਪਾਸੇ ਪੌੜੀ ਛੁੱਟੀ ਤਾਂ ਉਸ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਆਸ ਪੜੋਸ ਦੇ ਲੋਕ ਉੱਠ ਗਏ ਪਰ ਜਦੋਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਕੋਲ ਪਿਸਤਲ ਸੀ ਜਿਸ ਕਰਕੇ ਉਹ ਭੱਜਣ ਵਿੱਚ ਸਫਲ ਹੋ ਗਏ ਇਸ ਵਾਰ ਚੋਰੀ ਇਸ ਵਾਰ ਚੋਰ ਚੋਰੀ ਕਰਨ ਵਿੱਚ ਕਾਮਯਾਬਤਾ ਨਹੀਂ ਹੋ ਸਕੇ ਪਰ ਇਸ ਇਲਾਕੇ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਡੀਆਂ ਚੋਰੀਆਂ ਹੋ ਰਹੀਆਂ ਹਨ ਜਿਸ ਕਾਰਨ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ ਹਾਲੇ ਤੱਕ ਕੋਈ ਵੀ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਇਆ ਤਸਵੀਰਾਂ ਵਿੱਚ ਇਹ ਜੋ ਘਰ ਸੀ ਇਹ ਇੱਕ ਐਨ ਆਰ ਆਈ ਦਾ ਘਰ ਸੀ ਮੈਂ ਵਿਜੇ ਵਰਕਰ ਆ ਤੁਹਾਡੇ ਇਲਾਕੇ ਦੇ ਚੋਰਾਂ ਦੇ ਇਹ ਭਾਈ ਇੱਥੇ ਬਹੁਤ ਮਾੜਾ ਹਾਲ ਜੇ ਤਿੰਨ ਚਾਰ ਚਾਂਸ ਹੋ ਗਏ ਆ ਇੱਕ ਕਾਰ ਚੁੱਕੀ ਗਈ ਆ ਕਲਪਸੋ ਜੀ ਉਹ ਵੀ ਪਤਨ ਲੱਗੇ 11 ਵੇ ਅਗਲੇ ਲਾਗੇ ਨੇ ਤੇ ਦੋ ਟਾਈ ਵੇ ਨੇ ਆਪਣੇ ਵਿਚਾਰੇ ਦੇਖਿਆ ਕਾਰ ਨਹੀਂ ਇੱਥੇ ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋ ਰਹੇ ਇੱਕ ਉਹ ਗਹਿਣਾ ਲੈ ਗਏ ਜੇ ਇੱਕ ਚਾਂਸ ਫਲੇ ਅਮਰੀਕਾ ਰ ਹੋਇਆ ਅਮਰੀਕ ਸਿੰਘ ਖਾਸ ਵਾਲੇ ਨੇ ਇੱਕ ਚਾਂਸ ਉਹਨਾਂ ਦੇ ਹੋਇਆ ਉਹਨਾਂ ਗਹਿਣਾ ਪੈ ਹੋਇਆ ਕਾਫੀ ਲੱਗੇ ਨੇ ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਤੇਜਵੀਰ ਸਿੰਘ ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ ਇਹ ਕਿਹចਾਂ ਸੁਣਾ ਘਰ ਹੋਇਆ ਉਹਨਾਂ ਦੇ ਕਾਫੀ ਵਿਚਾਰੇ ਨੇ ਸਾਨ ਹੋਇਆ ਰੋਜ਼ ਹੀ ਕੋਈ ਨਾ ਕੋਈ ਵਾਰਤ ਹੋਣ ਦੀ ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈਠਾ ਕੋਈ ਇਹਨਾਂ ਧਿਆਨ ਨਹੀਂ ਜੇ ਪਤਾ ਨਹੀਂ ਕੀ ਸਾਡਾ ਬੰਨਾ ਕੀ ਨਹੀਂ ਇਹਦੇ ਹੱਥੋਂ ਚੀਜ਼ਾਂ ਕੋ ਕੋ ਲੋਕ ਲੈ ਜਾਂਦੇ ਪਰ ਕੋਈ ਕਸ਼ਿਸ਼ ਨਹੀਂ ਜੇ ਕੁਝ ਨਹੀਂ ਕੱਲ ਆਪਣਾ ਰਾਤ ਨੂੰ ਕੋਈ 3 ਕਹਿੰ ਨਾਲ ਆਪਣਾ ਇੱਥੇ ਪੋੜੀ ਲਾ ਗਿਆ ਇਸ ਘਰ ਜਾ ਕੇ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੋਲਾ ਪਾਇਆ ਤੇ ਬਚਾਓਗੇ ਨਹੀਂ ਤੇ ਇੱਥੇ ਵੀ ਪਤਾ ਨਹੀਂ ਕੀ ਕਰ ਲੈਣਾ ਹੈਗਾ ੋਆ ਜੀ ਕੋਈ ਵਾਕਿਆ ਕੋ ਤਿੰਨ ਐਵੇਂ ਹੈ ਜੀ ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇਥੋਂ ਦਾ ਗੁਰਵਿੰਦਰਜੀਤ ਸਿੰਘ ਜੀ ਕੋਈ ਨਿਆ ਗੱਡੀ ਆਉਂਦਾ ਜੀ ਆਪਣਾ 407 ਜਿਹੜੀ ਹੈ ਸਵਾਰੀਆਂ ਵਾਲੀ ਉਹ ਚਲਾਉਂਦਾ ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋ 3:30 ਵਜੇ ਕਿਰਦਾਵਾ ਜੀ ਬਾਹਰ ਆਓ ਵੀ ਬਾਹਰ ਇਥੇ ਚੋਰ ਇਹਨਾਂ ਦੇ ਘਰ ਵੜੇ ਆ ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਉਹਨੇ ਚਿਰ ਨੂੰ ਨਿਕਲ ਗਏ ਚੋਰ ਪੌੜੀ ਇਥੇ ਜਾਣ ਲੱਗੇ ਛੱਡ ਗਏ ਜੀ ਬਾਸ ਸਾਹ ਕਿਸ ਤਰ੍ਹਾਂ ਹੋਇਆ ਚਿਕਰੇ ਬਾਸਾ ਛਗਾ ਦੇ ਪਹਿਲਾਂ ਤੇ ਇਧਰ ਲੱਗੇ ਹੀ ਆ ਗੇਟ ਨੂੰ ਤਾਲਾ ਤੁਲਾ ਤੋੜਿਆ ਆਈ ਦਾ ਤੇ ਜਦੋਂ ਉਹ ਲੋਕ ਦੂਜਾ ਵੀ ਵਿੱਚ ਲੱਗਾ ਹੈ ਜੀ ਦੂਸਰਾ ਜਿਹੜਾ ਅੰਦਰਵਾਰ ਲੋਕ ਹੁੰਦਾ ਉਹ ਉਹਨਾਂ ਕੋ ਟੁੱਟਾ ਨਹੀਂ ਉਹ ਫੇ ਪੌੜੀ ਦੇ ਰਾਹੀਂ ਉਤੋਂ ਦੀ ਚੜ੍ਹੇ ਜੀ ਰੋਲਾ ਕਿਧਰ ਰੋਲਾ ਜੀ ਇੱਥੇ ਸਾਡੇ ਆਪਣੇ ਮਹਲੇ ਦਾ ਹੀ ਹੈ ਗੁਰਿੰਦਰਜੀਤ ਸਿੰਘ ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜਿਹੜੇ ਵਿਜੇ ਕੁਮਾਰ ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਹੈ ਜੀ ਇਹ ਤਿੰਨ ਚਾਰ ਜਣੇ ਜਦੋਂ ਇਹ ਮੜੀ ਜਿਨੀਰੀ ਵਗੀ ਆ ਇਹ ਆਪਣੇ ਸੱਤ ਦੇ ਸੁੱਤੇ ਹੀ ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਹੀ ਉਹਨਾਂ ਨੂੰ ਸੱਕ ਪੈਨਦੇ ਜਦੋਂ ਇੱਧਰ ਆਏ ਆ ਥਿਆ ਰਹਿ ਗਏ ਜੀ ਇਹਨਾਂ ਕੋਲ ਪਿਸਟਲ ਹੀ ਦੋਵੇਂ ਜੀ ਉਹਨਾਂ ਕੋਲ ਨਹੀਂ ਕੋਈ ਗੋਲੀ ਚਲੀ ਨਹੀਂ ਬਥੇਰਾ ਸਮਾਨ ਉਹਨਾਂ ਦਾ ਕੀਮਤੀ ਕੋਈ 8-10 ਲੱਖ ਦੀ ਹੋਈ ਜਾਣੀ ਸੀ ਜੀ ਇਹ ਤੇ ਮਾਮੂਲੀ ਜੀ ਗੱਲ ਆ ਜੀ ਸਮਾਨ ਹੁੰਦਾ ਆਪੋਂ ਅਮਰੀਕਾ ਰਹਿੰਦੇ ਆ